ਮੈਂ ਸੁਣਿਆ ਸਰਪੰਚ ਸਾਹਿਬ ਤੁਸੀਂ ਸੰਬੰਧ ਆਮ ਆਦਮੀ ਪਾਰਟੀ ਨਾਲ ਰੱਖਦੇ ਹੋ।
ਆਮ ਬੰਦੇ ਜੀ, ਆਮ ਪਾਰਟੀ ਦੀ ਹੈ।
ਜਿਹੜੇ ਵਾਅਦੇ ਆਪਾਂ ਚੋਣਾਂ ਜਿੱਤਣ ਤੋਂ ਪਹਿਲਾਂ ਲੋਕਾਂ ਨਾਲ ਕੀਤੀ, ਹੁਣ ਉਹਨਾਂ ਤੇ ਆਪਾਂ ਖਰੇ ਉਤਰ ਰਹੇ ਹਾਂ?
ਜਿਹੜੀ ਵਾਅਦਿਆਂ ਦੀ ਗੱਲ ਹੈ ਜੀ, ਵਾਅਦੇ ਤਾਂ ਆਪਾਂ ਇਹ ਪਿੰਡ ਦੇ ਪਹਿਲੇ ਹੀ ਪੂਰੇ ਕਰਤੇ ਸੀ।
ਰਾਜਵਿੰਦਰ ਸਿੰਘ ਸਿੱਧੂ ਪਹਿਲਾ ਸਰਪੰਚ ਹੋਊ ਜਿਹੜਾ ਮੀਡੀਆ ਤੇ ਆ ਕੇ ਆਪਣੇ ਪਿੰਡ ਦਾ ਹਾਲ ਤੇ ਸਰਪੰਚੀ ਦੇ ਗੁਣ ਤੇ ਜਿਹੜੀਆਂ ਦਿੱਕਤਾਂ ਆਈਆਂ ਉਹ ਦੱਸੂਗਾ। ਇਸੇ ਲਈ ਅਸੀਂ ਇਹ ਸ਼ੋਅ ਦਾ ਨਾਮ ਆ ਜਿਹੜਾ ਸਰਪੰਚਾਂ ਨੂੰ ਕਰੋ ਸਵਾਲ ਕੀ ਹੈ ਮੇਰੇ ਪਿੰਡ ਦਾ ਹਾਲ। ਸਹੀ ਸਵਾਲ ਪੁੱਛੂਗਾ, ਤੁਸੀਂ ਸਹੀ ਆਨਸਰ ਦੋਗੇ, ਵਾਅਦਾ ਕਰੋਗੇ? ਠੀਕ ਹੈ।
ਜਮਾ ਸਹੀ। ਆਪਾਂ ਗਲੀਆਂ ਨਾਲੀਆਂ ਬਣਾਉਣ ਲੱਗ ਜਾਂਦੇ ਆ ਲੋਕ, ਕੋਈ ਵੀ ਕੋਈ ਵੀ ਕਰ ਸਕਦਾ।
ਮੈਂ ਸੁਣਿਆ ਪਿੰਡ ਦੇ ਵਿੱਚ ਤੁਸੀਂ ਕੰਮ ਤਾਂ ਕਰ ਰਹੇ ਹੋ, ਪਰ ਨਾਲ ਨਾਲ ਕੁਝ ਲੋਕ ਤੁਹਾਡੀ ਵਿਰੋਧਤਾ ਵੀ ਕਰੀ ਜਾਂਦੇ।
ਉਹ ਤਾਂ ਹੀ ਚਲੋ ਜੀ, ਉਹ ਤਾਂ ਫਿਰ ਮੈਂ ਗੋਲੀ ਕਰਦੇ ਆ ਜੀ ਵਿਰੋਧੀ ਵੀ ਤਾਂ। ਇਹ ਵਿਰੋਧ ਤਾਂ ਨਹੀਂ ਜੀ, ਉਹਨਾਂ ਨੂੰ ਤਾਂ ਉਹੀ ਚੁੱਭਦਾ ਮੈਂ ਹੈ।
ਹੁਣ ਤਾਂ ਸਰਪੰਚ ਬਣ ਗਏ, ਮੋਹਰ ਤੁਹਾਡੇ ਹੱਥ 'ਚ ਆ ਗਈ।
ਮੈਂ ਤਾਂ ਅਗਲੇ ਦੇ ਘਰੇ ਆ ਕੇ ਲਾਇਆ ਉਹਨਾਂ ਮੋਹਰ। ਦੇਖੋ ਜੀ, ਸਾਫ਼ ਪਾਣੀ ਦੇ ਕੰਮ ਕਰੇ, ਗੰਦੇ ਪਾਣੀ ਦੀ ਨਿਕਾਸੀ। ਸਾਡੇ ਸੱਤਰ ਸੱਤਰ ਸਾਲਾਂ ਦੇ ਕਿਸੇ ਨੇ ਛੱਪੜਾਂ ਦਾ ਵੀ ਨਹੀਂ ਸਾਰ ਲਈ। ਮਾਤਾ ਰਾਣੀ ਛੋਟਾ ਵੱਡਾ ਸਕੂਲ ਡੁੱਬਿਆ ਰਹਿੰਦਾ ਸੀ, ਘੱਟੋ ਘੱਟ ਸਤੱਤਰ ਹਜ਼ਾਰ ਇੱਟ ਲਾਈ ਹੈ ਜੀ ਦਸ ਮਹੀਨਿਆਂ
ਹੂੰ ਅੱਛਾ।
ਇਕੱਲੇ ਮਾਤਾ ਰਾਣੀ ਵਾਲੇ ਛੱਪੜ ਤੇ।
ਹੂੰ
ਸਾਰੀ ਫਿਰਨੀ ਦੇ ਖਾਲੇ, ਨਾਲੀਆਂ, ਪੁਲੀਆਂ ਸਾਰੀਆਂ ਬਣਾ ਕੇ ਪੂਰੀਆਂ ਵਧੀਆ ਵਧੀਆ ਕਿਸਾਨਾਂ ਵਾਲੇ ਨੱਕੇ ਲਿਆ ਕੇ, ਜਿਹੜੇ ਮਰਜ਼ੀ ਛੱਪੜ 'ਚ ਪਾਣੀ ਛੱਡਣਾ, ਜੇ ਪਰਲੇ ਛੱਡਣਾ ਤਾਂ ਆਪਾਂ ਤੁਹਾਡੇ ਨਾਲ ਜਾਂਦੇ ਹੀ ਫੱਟੀ ਪਰਾਂ ਤੋਂ ਇੱਧਰ ਹੋ ਜੂਗੀ, ਇੱਧਰੋਂ ਉੱਧਰ ਹੋ ਜੂਗੀ।
ਹੂੰ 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 ਤੁਸੀਂ ਪਿੰਡਾਂ ਦੇ ਵਿੱਚ ਫਿਰ ਕਿਸਾਨਾਂ ਦੇ ਨਾਲ ਸੀ ਜਾਂ ਲੈਂਡ ਪੂਲਿੰਗ ਦੇਣ ਦੇ ਵਿੱਚ ਹੱਕਦਾਰ ਹੋ?
ਦੇਖੋ ਜੀ, ਇਹ ਤਾਂ ਵੱਡੀਆਂ ਗੱਲਾਂ, ਮੈਂ ਤਾਂ ਇੱਕ
ਨਹੀਂ, ਤੁਸੀਂ ਵੀ ਜ਼ਮੀਨਾਂ ਹੈ ਤੁਹਾਡੇ ਕੋਲ, ਜੇ ਤੁਹਾਡੀ ਜ਼ਮੀਨ ਸਰਕਾਰ ਰੱਖ
ਜ਼ਮੀਨ ਤਾਂ ਹੈਗੀ ਹੈ ਜੀ, ਸਾਡੀ ਕਿਹੜਾ ਦੱਬਣਾ ਹੈ ਵਿਚਾਰਾ।
ਨਹੀਂ, ਜੇ ਦੱਬ ਲਏ ਫਿਰ?
ਉਹ ਝੂਠੇ ਮੁੱਠੀਆਂ ਗੱਲਾਂ ਕਰੀ ਜਾਂਦੇ ਜੀ ਲੋਕ, ਐ ਕਿਵੇਂ ਦੱਬ ਲੂ ਜੀ, ਕਿਹਦੀ ਦੱਬ ਲਈ?
ਜਦੋਂ ਸਰਕਾਰ ਹੂੰ ਬਿਜਲੀ ਮਾਫ ਆ, ਬਿਲਕੁਲ ਮਾਫ ਆ।
ਲੋਕ ਤਾਂ ਕਹਿੰਦੇ ਸੀ ਬਿਜਲੀ ਮਾਫ ਕਰਤੀ, ਇਹ ਤਾਂ ਤੁਹਾਡੇ ਤੁਹਾਡੇ ਰੇਟਾ ਮਾਰੂਗਾ, ਤੁਹਾਡੇ ਫਲੈਗ ਗੇੜੇ।
ਮੈਨੂੰ ਵਧੀਆ ਗੱਲ ਲੱਗਦੀ ਹੈ, ਸੀਐਮ ਮਾਨ ਸਾਹਿਬ ਨੇ ਸਭ ਨੂੰ ਆਦਤ ਪਾਈ ਹੈ, ਜਿਹੜਾ ਲੀਡਰ ਤੁਹਾਡੇ ਪਿੰਡ 'ਚ ਵੜਦਾ ਉਹਨੂੰ ਸਵਾਲ ਕਰੋ। ਐਮਐਲਏ ਸਾਹਿਬ ਨੇ ਤਾਂ ਕੀਤਾ ਹੀ ਕੁਛ ਨਹੀਂ ਜੀ। ਮੌੜ ਹਲਕੇ ਦੇ ਵਿੱਚ ਦੇਖੋ ਕੀ ਹੋ ਰਿਹਾ, ਦਿਖਾਵਾਂ ਮੌੜ ਹਲਕੇ ਦਾ ਹਾਲ, ਦੇਖ ਲਓ।
ਚਲੋ ਜੀ, ਹੁਣ ਵੀ ਦੇਖ ਲਓ ਜੀ।
ਇੱਕ ਵੀ ਸੜਕ ਤੁਹਾਨੂੰ ਉੱਥੇ ਸਾਫ਼ ਮਿਲ ਗਈ? ਇੱਕ ਵੀ ਸੜਕ ਪੂਰੇ ਮੌੜਾਂ ਦੇ ਵਿੱਚ
ਹੁਣ ਸਾਡੇ ਐਮਐਲਏ ਨੇ ਤਾਂ ਹੀ ਤੋੜੀਆਂ ਜੀ, ਅਸੀਂ ਤਾਂ ਬਣਾਈ ਜਾਂਦੇ ਆ।
ਤੋੜੀਆਂ ਨਹੀਂ, ਬਣਾਉਣ ਦਾ ਹੱਕ ਕਿਹਦਾ? ਸਰਕਾਰ ਤੁਹਾਡੀ ਜਾਣ ਵਾਲੀ ਹੈ, ਟਾਈਮ ਪੂਰਾ ਹੋਇਆ ਪਿਆ, ਸੜਕ ਇੱਕ ਨਹੀਂ ਬਣੀ। ਕਿੰਨੇ ਪੈਸੇ ਆਏ ਆ?
ਟੋਟਲ ਜੀ ਸਾਨੂੰ ਇੱਕ ਕਰੋੜ ਸਤਾਈ ਲੱਖ ਰੁਪਈਆ ਆਇਆ ਸੀ ਵਿੱਤ ਕਮਿਸ਼ਨ ਦਾ ਜੀ, ਪੰਦਰਵੇਂ ਦਾ ਨਹੀਂ, ਪੰਜ ਸਾਲ ਦਾ ਜੀ।
ਇੱਕ ਕਰੋੜ ਸਤਾਈ ਲੱਖ ਇੱਕ ਸਾਲ ਦਾ ਹੁੰਦਾ ਜੀ, ਪੰਜ ਸਾਲ ਦਾ ਇੱਕ ਪਿੰਡ ਨੂੰ, ਜਾਣੀ ਕਿ ਤੁਹਾਡੇ ਪਿੰਡ ਨੂੰ ਇੱਕ ਇੱਕ ਕਰੋੜ ਸਤਾਈ ਲੱਖ ਰੁਪਇਆ ਗ੍ਰਾਂਟ ਆਈ ਹੈ। ਇੱਕ ਤਾਂ ਤੁਹਾਡੇ ਪਿੰਡ ਦੇ ਵਿੱਚ ਬੱਸ ਅੱਡੇ ਨੂੰ ਲੈ ਕੇ ਬੜਾ ਵੱਡਾ ਮਸਲਾ ਕਿ ਬੱਸ ਸਟੈਂਡ ਹੈ ਨਹੀਂ ਤੁਹਾਡੇ ਪਿੰਡ ਦਾ। ਇੱਕ ਜਿਹੜੀ ਕਮੀ ਸਾਨੂੰ ਦਿਖੀ, ਹਾਲੇ ਤੱਕ ਦਰਖਤ ਨਹੀਂ ਲੱਗ ਪਏ ਜਿਹੜੇ ਪੇੜ ਪੌਦੇ ਆ ਬਾਰਿਸ਼ ਦੇ ਸੀਜ਼ਨ 'ਚ ਲੱਗਣੇ ਚਾਹੀਦੇ ਸੀ, ਕਿ ਇੰਨੇ ਕਰੋੜ ਰੁਪਈਆ ਇੱਥੇ ਲਾਤਾ, ਇੰਨੇ ਕਰੋੜ ਰੁਪਈਆ ਇੱਥੇ ਲਾਤਾ, ਇੰਨਾ ਕਰੋੜ ਰੁਪਈਆ ਲੱਗਿਆ ਨਹੀਂ ਦਿਖਦਾ, ਸਿਰਫ ਇੱਕ ਬੋਰਡਾਂ ਤੇ ਦਿਖਦਾ ਕਿ ਆਹ ਲਿਖਿਆ ਹੋਇਆ ਕਿ ਇੰਨੇ ਕਰੋੜ ਰੁਪਈਆ ਲੱਗ। ਜਿਹੜੇ ਝੂਠੇ ਬੋਰਡ ਉਹਨਾਂ ਬਾਰੇ
ਝੂਠੇ ਬੋਲ ਤਾਂ ਜਿਹੜੇ ਲਾਉਂਦੇ ਜੀ, ਫਿਰ ਉਹ ਤੁਹਾਨੂੰ ਪਤਾ ਹੀ ਹੈ, ਫਿਰ ਝੂਠ ਤਾਂ ਝੂਠ ਹੀ ਹੈ ਜੀ, ਤੇ ਸੱਚ ਸੱਚ ਹੈ।
ਤੇ ਫਿਰ ਉਹ ਆਮ ਆਦਮੀ ਪਾਰਟੀ ਦੇ ਲਾਏ ਹੋਏ ਬੋਰਡ ਹੈ।
ਕਿੰਨੇ ਕਰਪਸ਼ਨ 'ਚ ਬੰਦੇ ਅੰਦਰ ਕਰੇ ਆ ਜੀ, ਕਿੰਨੇ ਕਰੀ ਜਾਂਦੇ ਆ ਜੀ, ਕਿੰਨਾ ਤਹਿਸੀਲਦਾਰ ਹੋਏ, ਕੋਈ ਮਹਿਕਮਾ ਨਹੀਂ ਹੋਇਆ ਜਿਹੜਾ ਮਾਨ ਸਾਹਿਬ ਨੇ ਨਾ ਟੱਚ ਕਰਿਆ ਹੋਵੇ।
ਹੂੰ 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 ਇਹ ਸਭ ਤੋਂ ਵਧੀਆ ਕੰਮ
ਕੇਰਾ ਤਾਂ ਅਗਲਾ ਕੇਰਾ ਤਾਂ ਅਗਲਾ ਚੰਘਿਆੜ ਮਾਰਦਾ ਜੀ। ਸਾਰਾ ਪਿੰਡ ਤਾਂ ਮੇਰੇ ਤੇ ਵੀ ਨਹੀਂ ਖੁਸ਼ ਜੀ।
ਸਾਰਾ ਪਿੰਡ ਤੁਹਾਡੇ ਖਿਲਾਫ ਵੀ ਨਹੀਂ। ਅੱਜ ਮੈਂ ਨਾਮ ਲੈਣਾ ਇੱਕ ਪੰਜਾਬ ਦਾ ਥੋੜੇ ਟਾਈਮ ਲਈ ਸੀਐਮ ਚਿਹਰਾ ਬਣਿਆ ਚਰਨਜੀਤ ਸਿੰਘ ਚੰਨੀ। ਉਹ ਬੰਦਾ ਕੱਲਾ ਰੋਡ ਤੋਂ ਨਿਕਲ ਜਾਏਗਾ, ਉਹਦੇ ਖਿਲਾਫ ਇੱਕ ਵੀ ਬੰਦਾ ਆਵਾਜ਼ ਚੁੱਕਣ ਵਾਲਾ ਨਹੀਂ। ਅਸੀਂ ਮੀਡੀਆ 'ਚ ਰਹਿੰਦੇ ਹਾਂ, ਅਸੀਂ ਕਵਰ ਕਰਦੇ ਹਾਂ, ਵੱਡੇ ਵੱਡੇ ਲੀਡਰਾਂ ਨੂੰ, ਮੰਤਰੀਆਂ ਦੀ ਇੰਟਰਵਿਊਜ਼ ਕਰਦੇ ਹਾਂ। ਜੋ ਗੁਣ, ਜੋ ਕਲਾਕਾਰੀ, ਜੋ ਨਿਮਰਤਾ ਚਰਨਜੀਤ ਸਿੰਘ ਚੰਨੀ ਦੇ ਵਿੱਚ ਦੇਖੀ ਗਈ ਆ, ਅੱਜ ਤੱਕ ਅਸੀਂ ਕਿਸੇ ਹੋਰ ਲੀਡਰ 'ਚ ਨਹੀਂ।
ਉਹ ਨਹੀਂ, ਉਹਨੂੰ ਬੱਕਰੀ ਬੁੱਕਰੀ ਚੋਣੀ ਆਉਂਦੀ ਆ ਐਵੇਂ ਲੱਗਦਾ।
ਇਹ ਏਦਾਂ ਹੀ ਤੁਹਾਨੂੰ ਕਹਿੰਦੇ ਆ ਲੋਕ, ਕਹਿੰਦੇ ਸਰਪੰਚ ਵੀ ਇਹੀ ਕਹਿੰਦਾ ਮੈਨੂੰ ਸਾਰਾ ਕੁਝ ਹੀ ਆਉਂਦਾ। ਕੇਜਰੀਵਾਲ ਨੂੰ ਪੰਜਾਬ ਆਉਣ ਦੀ ਕੀ ਲੋੜ, ਕੀ ਲੋੜ ਪਈ ਪੰਜਾਬ ਆਉਣ?
ਬਣਾਉਣੀ ਪਈ ਪਾਰਟੀ ਬਣਾਉਣੀ ਪਈ, ਪੰਜਾਬੀ ਪਿਆਰ ਕਰਦੇ ਆ ਉਹਨੂੰ ਤਾਂ ਹੀ ਆਉਂਦਾ। ਉਹ ਸਰਕਾਰ ਲਿਆਂਦੀ ਹੈ ਜੀ ਪੰਜਾਬੀਆਂ ਨੇ ਜੀ।
ਪੰਜਾਬ ਦਾ ਤਾਂ ਕੋਈ, ਪੰਜਾਬ ਦੇ ਲੋਕ ਤਾਂ ਗਾਲਾਂ ਕੱਢਦੇ ਆ।
ਤੁਹਾਡੀ ਰੂੜੀ ਵੀ ਮੈਂ ਚੱਕੂੰਗਾ, ਚਾਹੇ ਮਹੀਨੇ ਬਾਅਦ ਚੁਕਾਓ, ਚਾਹੇ ਛੇ ਮਹੀਨਿਆਂ ਬਾਅਦ ਕਹੋ, ਪਰ ਇਹ ਪਿੰਡ 'ਚ ਬਿਮਾਰੀਆਂ ਤਾਂ ਨਾ ਫੈਲਾਓ।
ਹੂੰ ਹੂੰ ਹੂੰ
ਕੁਛ ਸ਼ਰਾਰਤੀ ਅਨਸਰ ਉਹ ਹੈ ਜੀ ਮੇਰੇ ਪਿੰਡ ਦੇ ਜਿਹੜੇ ਕੂੜ ਪ੍ਰਚਾਰ ਕਰਦੇ ਆ,
ਹੂੰ ਇਹ ਪਿੰਡ ਦੇ ਲੋਕ ਆ, ਇਹ ਸਮਝਦੇ ਨਹੀਂ ਤੁਹਾਡੇ ਕਹੇ।
ਪਿੰਡ ਦੇ ਲੋਕ ਹੈ ਜੀ। ਇਹ ਸਮਝਾ ਹੁਣ ਇਹਦਾ ਪਿੰਡ ਵਾਲਿਆਂ ਨੇ ਦੇਖਣਾ ਜੀ। ਹੁਣ ਸਕੂਲ ਬਣਾਵਾਂਗੇ ਜੀ ਉੱਥੇ, ਸਾਰੇ ਸਾਨੂੰ ਖੁਦ ਕਰਨਾ ਪੈ ਜੂ।
ਤੇ ਹੁਣ ਦਿੱਕਤ ਕਿੱਥੇ ਆ ਰਹੀ ਸਰਪੰਚ ਸਾਹਿਬ? ਕਿਹੜੇ ਲੋਕ ਆ ਜਿਹੜੇ ਵਿੱਚ ਟੰਗਾ ਲਾਉਣ ਵਾਲੇ ਹੁੰਦੇ ਆ?
ਦਿੱਕਤ ਦਿੱਕਤ ਇਹ ਹੈ, ਅਨਪੜ੍ਹ ਲੋਕਾਂ ਨੂੰ ਵਿਚਾਰਿਆਂ ਨੂੰ ਗੁੰਮਰਾਹ ਕਰਨ ਵਾਲੇ ਕਰਿਆ ਜਾ ਰਿਹਾ ਜੀ। ਇਹੀ ਕੁਝ ਪੰਜ ਸੱਤ ਲੋਕ ਆ ਜੀ ਮੇਰੇ ਪਿੰਡ ਦੇ। ਤੁਹਾਡਾ ਕੂੜਾ ਮੈਂ ਚੱਕੂੰਗਾ ਸਾਰੇ ਪਿੰਡ ਦਾ, ਮੈਂ ਤੁਹਾਡਾ ਸੇਵਾਦਾਰ ਹਾਂ ਜਾਂ ਤੁਹਾਡਾ ਸਫਾਈ ਕਰਮਚਾਰੀ ਹਾਂ, ਤੁਸੀਂ ਮੇਰੇ ਤੋਂ ਕੰਮ ਲਓ ਜਿੰਨਾ ਮਰਜ਼ੀ।
ਹੂੰ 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 ਅੱਜ ਤੱਕ ਕਿਸੇ ਵੀ ਬੰਦੇ ਨੇ, ਜਿੰਨੇ ਵੀ ਸਰਪੰਚ ਹੁਣ ਨਵੀਂ ਸਰਕਾਰ ਦੇ ਵਿੱਚ ਬਣੇ ਆ, ਨਾ ਕਿਸੇ ਨੇ ਇੰਟਰਵਿਊ ਕੀਤਾ ਤੇ ਨਾ ਹੀ ਮੈਨੂੰ ਲੱਗਦਾ ਕਿਸੇ ਨੇ ਆਪਣੇ ਪਿੰਡ ਦਾ ਹਾਲ ਸੁਣਾਇਆਗਾ।